ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ ਆਪ M-29 ਦੀ, ਮਾਂ ਬਲੀ ਬੱਧਨੀ ਦੀ, ਦੂਜੇ ਸੂਏ 16 ਕਿਲੋ ਦਾ ਮਿਲਕ ਰਿਕਾਰਡ ਤੇ ਗੱਬਣ ਅਨਮੋਲ ਰਤਨ ਤੋਂ। ਇੱਥੋਂ ਸੱਜਣੋ ਇਹਦੇ ਦੰਦ ਚੈੱਕ ਕਰ ਸਕਦੇ ਹੋ, ਪਿਓਰ ਦੁੱਗੀ ਹੋ ਗਈ। ਬਸ ਛੱਡ ਦੋ, ਛੱਡ ਦੋ, ਪਰੇਸ਼ਾਨ ਨਾ ਕਰੋ। ਆ ਬੰਦੇ ਬਾਈ। ਲੈ ਸੱਜਣੋ, ਪਿੰਡ ਬਾਗੜੀਆਂ, ਤਹਿਸੀਲ ਅਮਰਗੜ੍ਹ ਤੇ ਜ਼ਿਲ੍ਹਾ ਰਹੂਗਾ ਮਲੇਰਕੋਟਲਾ। ਇੱਕ 2 ਦੰਦ ਕੱਟੀ ਵਿਕਾਊ ਆ, ਘਰੇਲੂ ਸੱਜਣ ਆ। ਖਾਸ ਕਰਕੇ ਨਾ ਇਹ ਸੱਜਣ ਜੇ ਗੱਲਬਾਤ ਕਰ ਲਈਏ, ਟੌਪ ਦੀਆਂ ਕੱਟੀਆਂ ਪਾਲ ਕੇ ਤਿਆਰ ਕਰਕੇ ਵੇਚਣ ਦਾ ਸ਼ੌਕੀਨ ਆ। ਜਿਵੇਂ ਤੁਸੀਂ ਆਹ ਕੱਟੀਆਂ ਵੇਖੀ ਜਾਂਦੇ ਹੋ ਇੱਧਰਲੇ ਬੰਨੇ, ਤੇ ਮੱਝਾਂ ਵੀ ਬਾਈ ਕੋਲੇ ਮੰਨ ਲਓ ਉਹ ਖੜੀਆਂ ਨੇ ਇੱਧਰਲੇ ਬੰਨੇ, ਬਹੁਤ ਕਮਾਲ ਦੀਆਂ ਮੱਝਾਂ ਨੇ ਇਹ ਸੱਜਣ ਕੋਲੇ, ਚੰਗੀ ਕੁਆਲਿਟੀ ਦੀਆਂ, ਚੰਗੇ ਰਿਕਾਰਡ ਵਾਲੀਆਂ। ਤੇ ਬਾਕੀ ਜਿਹੜੀ ਇਹ ਝੋਟੀ ਆ ਗਈ, ਬਾਈ ਕਹਿੰਦਾ ਇਹ ਵੀ ਬਹੁਤ ਚੰਗੇ ਰਿਕਾਰਡ ਦੀ ਆ। ਤੇ ਬਾਕੀ ਇੱਥੋਂ ਕੁਆਲਿਟੀ ਕਰ ਸਕਦੇ ਹੋ ਚੈੱਕ, ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ। ਝੋਟੀ ਇਹ ਮੰਨ ਲਓ ਵੀ ਕੱਚੀ ਜ਼ਰੂਰ ਆ ਥੋੜੀ ਜਿਹੀ, ਕਹੂੰਗਾ ਵੀ ਇਹ ਸੱਜਣ ਕਾਹਲੀ ਜ਼ਰੂਰ ਕਰ ਗਿਆ, ਪਰ ਪਸ਼ੂ ਧਨ ਚੰਗਾ। ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆ ਜਾਓ ਉਰਲੇ ਬੰਨੇ ਜੀ। ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਐਨ, ਬਹੁਤ ਵਧੀਆ।
ਨਾਮ ਤੇ ਨੰਬਰ ਦੱਸ ਦਿਓ ਜੀ।
ਨਾਮ ਤਰਸੇਮ ਸਿੰਘ, ਪਿੰਡ ਬਾਗੜੀਆਂ, ਨੰਬਰ 9814250704।
9814250704।
ਹਾਂਜੀ।
ਮੇਰਾ ਖਿਆਲ ਹੈ ਜੀ ਆਪਣੀ ਤੀਜੀ ਕਿ ਚੌਥੀ ਵੀਡੀਓ ਹੋਊਗੀ ਨਾ?
ਹਾਂਜੀ, ਹਾਂਜੀ, ਹਾਂਜੀ।
ਤਕਰੀਬਨ ਕਈ ਮਹੀਨੇ ਬਾਅਦ ਮੈਂ ਕਹਿੰਦਾ ਵੀ ਜਦੋਂ ਕੋਈ
ਹਾਂ, ਫਿਰ ਜਦੋਂ ਕੱਟੀ ਪਲਦੀ ਆ, ਤਿਆਰ ਹੁੰਦੀ ਆ ਘਰ ਦੀ, ਉਦੋਂ ਹੀ ਆਪਾਂ ਵੇਚਦੇ ਆ।
ਕੈਮਰਾ ਇੱਧਰਲੇ ਬੰਨੇ। ਕੱਟੀਆਂ ਇਹ ਸੱਜਣ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਵੀ ਚੋਖਾ ਖਰਚਾ ਕਰਕੇ ਤਿਆਰ ਕਰਦੇ ਆ ਨਾ।
ਹਾਂਜੀ ਹਾਂ, ਪੂਰੇ ਐਨ ਜ਼ੋਰ ਨਾਲ ਪਾਲਦੇ ਆ ਆਪਾਂ, ਐ ਨਹੀਂ ਕੱਖਾਂ ਨਾਲ ਨਹੀਂ ਪਾਲਦੇ, ਦਾਣੇ ਨਾਲ ਪਾਲਦੇ।
ਚੰਗਾ ਕਹਿੰਦਾ ਠੀਕ ਆ, ਦਾਣੇ ਫੀਡ ਨਾਲ ਤਿਆਰ।
ਦਾਣੇ ਫੀਡ ਨਾਲ ਤਿਆਰ ਕਰਦੇ ਆ।
ਕੱਟੀ ਕਿਹੜੇ ਸੀਮਨ ਦੀ ਆ ਬਾਈ?
ਇਹ M-29 ਦੀ ਕੱਟੀ ਆ ਜੀ।
ਜਮਾ ਓਰੀਜਨਲ?
ਹਾਂਜੀ, ਹਾਂਜੀ।
ਗੱਬਣ ਕਿਹੜੇ ਤੋਂ ਆ?
ਗੱਬਣ ਹੈਗੀ ਅਨਮੋਲ ਰਤਨ ਤੋਂ।
ਅਨਮੋਲ ਰਤਨ ਤੋਂ। ਤੋਰ ਦੋ ਜੀ ਖੋਲ ਕੇ।
ਹਾਂਜੀ, ਜਿਹੜੀ
ਤੇ ਬਾਕੀ ਸੱਜਣੋ ਇੱਥੇ ਤੋਂ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਬਾਈ ਦੰਦੋਂ ਦੁੱਗੀ ਰਹੂਗੀ ਓਰੀਜਨਲ?
ਦੰਦੋਂ ਦੁੱਗੀ ਜੀ।
ਠੀਕ ਆ ਗੱਲ, ਦੰਦੋਂ ਰਹੂਗੀ ਦੁੱਗੀ। ਤੇ ਇਹਦੀ ਮਾਂ ਕਿਹੜੇ ਸੀਮਨ ਦੀ ਦੱਸਿਆ ਤੁਸੀਂ?
ਇਹਦੀ ਮਾਂ ਬੱਧਨੀ ਵਾਲੇ ਬਲੀ ਦੀ।
ਆ ਮਾਂ ਇਹਦੀ ਬਾਈ ਕਹਿੰਦਾ ਬਲੀ ਬੱਧਨੀ ਵਾਲੇ ਦੀ ਸੀ। ਲੈ ਚੱਲ ਬਾਈ ਘੁਮਾ ਕੇ ਇੱਧਰਲੇ ਬੰਨੇ। ਤੇ ਬਾਕੀ ਜਾਨ ਜੂਨ ਸੱਜਣੋ ਚੰਗੀ ਆ, ਆਪ ਆ ਗਈ ਬਾਈ ਕਹਿੰਦਾ M29 ਦੀ। ਤੇ ਇਹਦੀ ਮਾਂ ਥੱਲੇ ਦੁੱਧ ਕਿੰਨਾ ਕੁ ਸੀ ਬਾਈ?
15-16 ਕਿਲੋ ਦੂਜੇ ਸੂਏ ਦੁੱਧ ਦਿੱਤਾ ਜੀ ਉਹਨੇ ਸਾਡੇ ਕੋਲ।
ਠੀਕ ਆ ਗੱਲ ਆ। ਦੂਜੇ ਸੂਏ 15 ਤੋਂ 16 ਕਿਲੋ।
ਤੀਜੇ ਵਿਕ ਗਈ ਸੀ ਫਿਰ।
ਠੀਕ ਆ ਗੱਲ। ਹਾਂ। ਘੁਮਾ ਲਾ ਬਾਈ ਕੇਰਾਂ ਹੋਰ ਘੁਮਾ ਲਾ ਇੱਧਰ ਦੀ। ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਲੈ ਚੱਲ, ਲੈ ਚੱਲ। ਤੇ ਇੱਥੋਂ ਸੱਜਣੋ ਤੁਹਾਨੂੰ ਇਹਦਾ ਸਾਈਡ ਪੋਜ਼ ਕਰਾ ਦੂੰਗਾ ਚੈੱਕ ਝੋਟੀ ਦਾ। ਲੈ ਚੱਲ ਚੋਬਰਾ, ਲੈ ਚੱਲ, ਲੈ ਚੱਲ। ਇਹ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ ਆਪ M29 ਦੀ, ਮਾਂ ਬਲੀ ਬੱਧਨੀ ਦੀ, ਦੂਜੇ ਸੂਏ 16 ਕਿਲੋ ਦਾ ਮਿਲਕ ਰਿਕਾਰਡ ਤੇ ਗੱਬਣ ਅਨਮੋਲ ਰਤਨ ਤੋਂ। ਲੈ ਚੱਲ ਬਾਈ, ਥਣ ਰਹਿਣਗੇ ਸਿੰਗਲ ਚਾਰ। ਤੇ ਦਿਨ ਕਿੰਨੇ ਕੱਢਦੀ ਆ ਬਾਈ?
ਦਿਨ ਇਹਦੇ 14 ਤਰੀਕ ਨੂੰ ਪੂਰੇ ਹੋ ਜਾਣਗੇ 10 ਮਹੀਨੇ।
ਓਕੇ।
ਹਾਂਜੀ।
ਅੱਜ ਮੇਰਾ ਖਿਆਲ ਆ 9 ਤਰੀਕ ਹੋ ਗਈ ਹੈ ਨਾ?
ਉੱਪਰ ਵੀ ਲੈ ਜਾਂਦੀਆਂ ਨੇ। ਹਾਂਜੀ, ਹਾਂਜੀ।
ਅੱਜ ਹੋ ਗਈ 9 ਤਰੀਕ। ਲੈ ਚੱਲ ਬਾਈ ਅੰਦਰਲੇ।
6 ਕੁ ਦਿਨਾਂ ਨੂੰ ਇਹਦੇ 10 ਮਹੀਨੇ ਪੂਰੇ ਹੋ ਜਾਣਗੇ।
6 ਦਿਨਾਂ ਤੱਕ ਬਾਈ ਕਹਿੰਦਾ 10 ਮਹੀਨੇ ਇਹਦੇ ਪੂਰੇ ਹੋ ਜਾਣਗੇ। ਦਿਨ ਜਿਹੜੇ ਹਿਸਾਬ ਨਾਲ ਝੋਟੀ 'ਚ ਜਾਨ ਆ, ਹੋ ਸਕਦਾ 5 ਤੋਂ 7 ਦਿਨ ਉੱਪਰ ਲੈ ਜੇ। ਕੇਰਾਂ ਅੰਦਰਲੇ ਬੰਨੇ ਹੋਰ ਘੁਮਾ ਦੇ ਬਾਈ, ਅੰਦਰਲੇ ਬੰਨੇ ਘੁਮਾ ਦੇ। ਤੇ ਬਾਕੀ ਇੱਥੋਂ ਬਾਡੀ ਦੀ ਬਣਤਰ, ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਕਿੰਨਾ ਕੁ ਦੁੱਧ ਪਾ ਸਕਦੇ ਆ ਤਰਸੇਮ ਬਾਈ?
ਦੁੱਧ 13 ਕਿਲੋ ਘੱਟੋ ਘੱਟ ਪਾ ਸਕਦੀ ਹੈ ਜੀ।
ਹਾਂ, 13 14 ਹਨਾ?
13 14 ਦਾ ਆਰਾਮ ਨਾਲ ਪਾਊਗੀ, ਕਿਉਂ ਮਾਂ ਬਹੁਤ ਚੰਗੀ ਸੀ।
ਠੀਕ ਹੈ ਗੱਲ, ਉਹੀ ਗੱਲ ਆ ਵੀ ਜਿੰਨੀ ਕੁ ਗੱਲ ਚੱਲਦੀ ਆ ਬਾਈ ਨੇ ਗੱਲ ਓਨੀ ਕੁ ਕਰੀ ਆ। ਘੁਮਾ ਲਾ ਬਾਈ ਇੱਥੋਂ, ਘੁਮਾ ਲਾ, ਬਾਹਰਲੇ ਬੰਨੇ ਦੀ ਲੈ ਚੱਲ। ਗੱਲ ਇਹ ਸੱਜਣ ਕਹਿੰਦਾ ਓਨੀ ਹੀ ਕਰਨੀ ਆ ਜਿੰਨੀ ਕੁ ਜੰਮਦੀ ਆ ਗੱਲਬਾਤ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਇੱਕ ਮਿੰਟ ਇੱਧਰਲੇ ਬੰਨੇ ਆ ਜਾਓ ਜੀ, ਇੱਧਰਲੇ ਬੰਨੇ ਧਿਆਨ ਦਿਓ। ਆ ਲੈ ਚੱਲ ਬਾਈ, ਲੈ ਚੱਲ, ਲੈ ਚੱਲ, ਲੈ ਚੱਲ, ਆ ਲੈ ਚੱਲ। ਤੇ ਬਾਕੀ ਇੱਥੋਂ ਸੱਜਣੋ ਕੁਆਲਿਟੀ ਕਰ ਸਕਦੇ ਹੋ ਚੈੱਕ। ਆਪ ਬਾਈ ਕੀ ਦੱਸਿਆ ਦੀ ਇਹ?
ਹਾਂਜੀ, ਆਪ M-29 ਦੀ ਜੀ।
ਗਾਰੰਟੀ ਰਹੂਗੀ?
ਹਾਂਜੀ, ਗਾਰੰਟੀ।
ਠੀਕ ਆ, ਲੈ ਚੱਲ ਬਾਈ ਅੰਦਰਲੇ ਬੰਨੇ, ਥੋੜੀ ਧੁੱਪ ਪੈਂਦੀ ਆ ਬਾਹਰੇ। ਆਪ ਬਾਈ ਕਹਿੰਦਾ ਗਾਰੰਟੀ ਰਹੂਗੀ M29 ਦੀ, ਤੇ ਦਿਨ ਇਹਦੇ 14 ਨੂੰ ਪੂਰੇ ਹੁੰਦੇ ਆ।
14 ਨੂੰ ਪੂਰੇ ਹੁੰਦੇ ਆ ਜੀ, 10 ਮਹੀਨੇ ਪੂਰੇ ਹੁੰਦੇ ਆ। ਫਿਰ ਦੇਖੋ ਕਿੰਨੇ ਉੱਤੇ ਹੇਠ ਲੈਂਦੀ ਹੈ।
ਠੀਕ ਹੈ ਗੱਲ। ਤੇ ਅਨਮੋਲ ਰਤਨ ਤੋਂ ਜਿਵੇਂ ਆਪਾਂ ਗੱਬਣ ਦੱਸਦੇ, ਸੀਮਨ ਆਪਾਂ ਆਪ ਲਿਆਏ ਤੇ ਜਾ ਕੇ?
ਹਾਂਜੀ ਹਾਂਜੀ, ਮੇਰੇ ਕੋਲ ਆਪਦੇ ਕੋਲ ਡਰਾ ਪਏ ਨੇ ਸਾਰੇ ਜਿੰਨੀਆਂ ਮੱਝਾਂ ਕੱਟੀਆਂ ਦੇ ਵੀ ਅੱਗੇ।
ਠੀਕ ਆ, ਤੇ ਬਾਡੀ ਬੂਡੀ ਦਾ ਪੂਰੀ ਅਸਲ ਆ ਗਈ। ਲੱਭੀ ਅਡਰ ਕੁਆਲਿਟੀ ਕਰਾ ਦੀ ਚੈੱਕ। ਇਹ ਇੱਥੋਂ ਨਾ ਇਹਦਾ ਲੇਵਾ ਚੈੱਕ ਕਰਾ ਦੀ, ਇੱਥੋਂ ਖੁੱਲੂਗੀ ਬਹੁਤ ਥੱਲਿਓਂ।
ਹਾਂਜੀ ਹਾਂ, ਫਿਰ ਕੱਚੀ ਆ ਨਾ ਹਜੇ।
ਇੱਥੋਂ, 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 ਇੱਥੋਂ ਕਰ
ਮੈਂ ਕਿਹਾ ਚਲੋ ਤੁਹਾਡਾ ਗੇੜਾ ਇੱਧਰ ਨੂੰ ਕਰਾ ਦਿੰਦੇ ਆ।
ਤੇ ਸੁਭਾਅ ਦੀ ਠੰਡੀ ਰਹੂਗੀ ਤੇ ਥਣ ਥੁਣ ਚੰਗਾ ਲੱਗਿਆ ਨਾ।
ਹਾਂਜੀ, ਬਹੁਤ ਸਾਊ ਆ ਕੱਟੀ।
ਤੇ ਇੱਥੋਂ ਲੱਭੀ ਇਹਦੇ ਕੱਦ ਦਾ ਆਈਡੀਆ ਕਰਾ ਦੀ, ਕਿਉਂਕਿ ਕੱਦ ਕਾਠ ਦਾ ਵੀ ਇੱਥੇ ਤੋਂ ਭਰਾ ਆਈਡੀਆ ਲਾ ਲੈਣਗੇ ਕਿੱਡਾ ਕੁ ਕੱਦ ਆ। ਤੇ ਚੌੜਾਈ ਚੈੱਕ ਕਰ ਲਿਓ, ਪੂਰੀ ਅਸਲ ਆ ਪਸ਼ੂ। ਜਿਵੇਂ ਤੁਹਾਨੂੰ ਮੈਂ ਦਿਖਾਈ ਦਿੱਤੇ ਵੀ ਬਾਈ ਕੋਲ ਜਿੰਨੇ ਕੁ ਵੀ ਪਸ਼ੂ ਧਨ ਹੈਗੇ ਨੇ ਨਾ, ਸਾਰੇ ਟੌਪ ਦੇ ਨੇ।
ਦੰਦ ਵੀ ਆਪਾਂ ਦਿਖਾ ਦਿੰਦੇ ਆ ਪੱਟ ਕੇ।
ਓਕੇ, ਆ ਦੰਦ ਵੀ ਦਿਖਾ ਦਿਓ, ਲੈ ਆਓ ਇੱਧਰਲੇ ਬੰਨੇ ਆ ਜਾਓ।
ਬਹੁਤ।
ਇੱਥੋਂ ਸੱਜਣੋ ਇਹਦੇ ਦੰਦ ਚੈੱਕ ਕਰ ਸਕਦੇ ਹੋ, ਪਿਓਰ ਦੁੱਗੀ ਹੋ ਗਈ। ਬਸ ਛੱਡ ਦਿਓ, ਛੱਡ ਦਿਓ, ਪਰੇਸ਼ਾਨ ਨਾ ਕਰੋ। ਹਾਂ ਬੰਦੇ ਬਾਈ। ਤੇ ਬਾਈ ਰੇਟ ਇਹਦਾ ਕੀ ਰਹੂਗਾ, ਵੇਚਣ ਵਾਲਾ ਰੇਟ ਕਹਿ ਲਈਏ?
ਵੇਚਣ ਵਾਲਾ ਗੁਰੂ 1.30 ਮੰਗਦੇ ਆ, ਬਾਕੀ ਮਾਣ ਤਾਨ ਵਧੀਆ ਕਰ ਦਾਂਗੇ।
ਠੀਕ ਆ ਗੱਲ। 1,30,000 ਬਾਈ ਕਹਿੰਦਾ ਯਾਰ ਡਿਮਾਂਡ ਆ ਇਹਦੀ, ਉਹਦੇ ਚ ਮਾਣ ਤਾਨ ਖੁੱਲਾ ਕਰ ਦਿਆਂਗੇ। ਤੇ ਜਿਹੜੇ ਸੱਜਣ ਨੂੰ ਮੈਂ ਕਹਿੰਦਾ ਝੋਟੀ ਪਸੰਦ ਆਊਗੀ ਬਾਈ, ਚਾਹੇ ਨੇੜੇ ਆ ਕੇ ਆਪਦੀ ਹਨਾ।
ਹਾਂਜੀ ਹਾਂ, ਆ ਕੇ ਘਰੇ ਆ ਕੇ ਦੇਖ ਕੇ ਲਿਜਾਵੇ ਬਿਲਕੁਲ।
ਚੇਪਾ ਲਾ ਕੇ ਪਾਸ ਕਰਕੇ।
ਹਾਂ, ਬੋਝ ਭਾਰ ਦੀ ਆਪਣੀ ਗਾਰੰਟੀ ਹੈ।
ਭਾਰ ਬੋਝ ਦੀ ਗਾਰੰਟੀ?
ਹਾਂ, ਬਿਲਕੁਲ ਗਾਰੰਟੀ ਹੈ।
ਠੀਕ ਆ ਗੱਲ, ਜਿੰਨੀ ਡਿਟੇਲ ਦੱਸਤੀ ਆਪ M29 ਦੀ ਅਨਮੋਲ ਰਤਨ ਤੋਂ ਗੱਬਣ।
ਹਾਂਜੀ ਹਾਂ।
ਤੇ ਮਾਂ ਜਿਵੇਂ ਬਲੀ ਬੱਧਨੀ ਦੱਸਿਆ, ਸਾਰੀ ਓਟ ਰਹੂਗੀ।
ਸਾਰੀ ਓਟ ਹੈ ਜੀ।
ਠੀਕ ਆ ਗੱਲ। ਤੇ 1.30 ਚ ਹੋ ਜੂ ਮਾਣ ਤਾਨ ਖੁੱਲਾ?
ਹਾਂਜੀ।
ਨੰਬਰ ਬੋਲ ਦਿਓ ਜੀ।
98142 50704।
98142
50704।
704 ਬਾਈ ਦਾ ਨੰਬਰ ਹੈ। ਪਿੰਡ ਬਾਗੜੀਆਂ, ਤਹਿਸੀਲ ਅਮਰਗੜ੍ਹ ਤੇ ਜ਼ਿਲ੍ਹਾ ਰਹੂਗਾ ਮਲੇਰਕੋਟਲਾ। ਜਿਹੜੇ ਵੀ ਭਰਾ ਨੂੰ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।